ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਅੱਜ ਫੇਰ ਬਠਿੰਡੇ ਤੋਂ ਸਤਿ ਸ਼੍ਰੀ ਅਕਾਲ। ਤੇ ਮੋਢੇ ਤੇ ਟੰਗ ਲਿਆ ਬੈਗ ਆਪਾਂ, ਕਿੱਥੇ ਜਾਣ ਵਾਸਤੇ? ਫਿਲਹਾਲ ਤਾਂ ਪਿੰਡ ਚੱਲੇ ਆ ਵਾਪਸ। ਪਿੰਦੂ ਨੂੰ ਕੰਮ ਆ, ਕਹਿੰਦਾ ਸੁਨੇਹਾ ਚੱਲਾਂਗੇ। ਸਮਾਂ ਹੋਇਆ ਇਸ ਵਕਤ ਸੱਤ ਵੱਜ ਕੇ ਤੇਤੀ ਮਿੰਟਾਂ ਦਾ। ਤੇ ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਅੱਜ ਦੇ ਨਵੇਂ ਬਲੌਗ 'ਚ। ਅੱਜ ਚੌਦਾਂ ਅੱਸੂ ਉਨੱਤੀ ਸਤੰਬਰ ਬਾਰਾਂ ਵੀਹ ਸੌ ਚੌਵੀ। ਤੇ ਧੰਨਵਾਦ ਬਾਈ ਵੀਡੀਓ ਤੇ ਕਲਿੱਕ ਕਰਨ ਵਾਸਤੇ, ਤੇ ਐਂਡ ਤੱਕ ਲਾ ਜ਼ਰੂਰ ਦੇਖਿਓ। ਜਾ ਕੇ ਦਿਖਾਉਂਦੇ ਆ ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਆ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ। ਨਵੇਂ ਆਏ channel ਨੂੰ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਤਾਂ ਫੋਲੋ ਲਾਜ਼ਮੀ ਕਰ ਲਓ। ਤੇ ਆਹ ਚੋਬਰ ਆਪਾਂ ਨੂੰ ਧੁਰ ਦੀ ਸਵਾਰੀ ਇਹ ਮਿਲ ਗਈ। ਕੀ ਹਾਲ ਆ ਮਿੱਤਰਾ?
ਵਧੀਆ ਵੀ ਵਧੀਆ।
ਤੇ ਨਾਂ ਜ਼ਰੂਰ ਬੋਲਦੀ ਆਪਣਾ।
ਬਈ ਮੇਰਾ ਨਾਮ ਕੋਮਲਪ੍ਰੀਤ।
ਕੋਮਲਪ੍ਰੀਤ, ਹਾਂ ਮੱਲੜੀ ਵਾਲਿਆ।
ਚੰਗਾ ਜੀ।
ਆ ਮਿੱਤਰ ਆਪਣੇ ਇੱਥੇ ਇਹਨਾਂ ਕੋਲੇ ਹੁੰਦੇ ਆਂਗੇ। ਤੇ ਇੱਕ ਉਹ ਖੜਾ ਚੋਬਰ ਅੱਗੇ, ਤੇ ਪਿੰਦੂ ਮਿੱਤਰ ਨੂੰ ਚੜਾਉਣਾਗਾ। ਤੇ ਬਾਕੀ ਗੱਲਬਾਤ ਚੰਗਾ ਮਿੱਤਰਾ, ਆਪਣੇ ਗਵਾਂਢੀ ਪਿੰਡਾਂ ਦੇ ਨੇ ਮਿੱਤਰ ਸਾਰੇ। ਜਾਣਾ ਨਹੀਂ ਪਿੰਡ?
ਫੇਰ ਆਵਾਂਗੇ। ਚੱਲ ਮਿਲਦੇ ਆ।
ਠੀਕ ਹੈ।
ਆਓ ਚੱਲ ਜਾ ਆਪਣੇ।
ਆ ਖੋਲੀ ਹੈ।
ਆਓ ਚੱਲ ਜਾ।
ਅੱਛਾ, ਇਹਦੇ ਨਹੀਂ ਜਾਂਦੇ, ਝੇੜ ਹੋ ਗਈ ਮੇਰੇ ਨਾਲ।
ਇਹ ਗਰਾਊਂਡ ਹਾਂ।
ਠੀਕ ਹੈ। ਲੈ ਚੋਬਰਾ ਨਾਂ ਬੋਲਦੀ ਆਪਣਾ ਇੱਕ ਵਾਰੀ।
ਜਿੱਧਰ ਮਰਜ਼ੀ ਨਿਕਲਿਓ ਤੁਸੀਂ। ਸਨਮਦੀਪ ਆ ਮੇਰਾ।
ਸਨਮਦੀਪ ਮੱਲੜੀ।
ਹਾਂਜੀ। ਇਹ ਤੇਰਾ ਹੋਆ ਸਬਸਕ੍ਰਾਈਬਰ ਹੈ ਇਹ।
ਹਾਂ ਅੱਛਾ, ਠੀਕ ਹੈ ਠੀਕ ਹੈ, ਧੰਨਵਾਦ ਭਰਾ।
ਹਾਂ, ਇਹ ਮੈਨੂੰ ਕਹਿੰਦਾ ਹੁੰਦਾ, ਕਹਿੰਦਾ ਤੂੰ ਵੀਡੀਓ ਚ ਆਉਣਾ ਹੁੰਦਾ। ਚੱਲ ਚੰਗਾ ਕੋਚ, ਮਿਲਦੇ ਆ।
ਠੀਕ ਆ ਬਾਈ, ਮਿਲਦੇ ਆ ਦੁਬਾਰੇ ਆਪਾਂ ਜਲਦੀ।
ਕਰ ਓਏ ਬੈਕ ਅੱਧੀ ਬਾਕੀ।
ਵਾਹਿਗੁਰੂ। ਚਲੋ ਮਿੱਤਰੋ।
ਠੀਕ ਆ, ਹੁਣ ਤਾਂ ਉਹਨੇ ਵੀ ਦੁਕਾਨ ਕਰ ਲਈ।
ਹਾਂ ਨਤੇ
ਹਾਂ।
ਹੈਲੋ।
ਦੁਕਾਨ।
ਬਸ ਬਾਈ ਦੋ ਮਿੰਟ ਰੁਕੋ ਯਾਰ, ਮੈਂ ਲਿਆਉਣਾ ਕੱਢ ਕੇ। ਮੇਰੇ ਨਾਲ ਦਾ ਚੋਬਰ ਪਈ ਪਿੰਦੂ, ਤੇ ਰਾਤ ਦਾ ਇਹ ਕਹੀ ਜਾਂਦਾ ਸੀ ਸੁਨੇਹਾ ਜਾਣਾ ਸੁਨੇਹਾ ਜਾਣਾ, ਇਹ ਵੀ ਖੁੱਲਿਆ ਨਹੀਂ ਕਿ ਹਲੇ ਕਿਵੇਂ ਕੁਛ ਇਹ। ਅੱਛਾ ਠੀਕ ਹੈ। ਸਤਿ ਸ੍ਰੀ ਅਕਾਲ ਜੀ। ਸੱਜਣਾ ਕੋਈ ਗੱਲ ਥੋੜੀ ਆ, ਚੱਕ ਬੈਗ ਛੇਤੀ ਕਰ, ਤੈਨੂੰ ਅੱਧੇ ਘੰਟੇ ਚ ਪਿੰਡ ਭਜਾ ਦੂੰਗਾ। ਤੂੰ ਚੱਕ ਬੈਗ ਚੱਕ ਲਿਆ, ਮੈਂ ਤਾਂ ਬਾਹਰ ਖੜੇ ਆ ਸੀ। ਹੈਂ ਓਏ, ਕਾਲ ਬਾਹਲੀ ਕਰੀ ਜਾਂਦਾ ਸੀ ਤੇ ਹੁਣ ਫੋਨ ਵੀ ਨਹੀਂ ਚੱਕਿਆ।
ਉਹਦੀ ਮੈਂ ਨਹੀਂ ਆਇਆ।
ਹੁਣ ਹੀ ਆਇਆ ਸੀ ਨਾਲੇ ਹੋਰ। ਚੱਲ ਇੱਥੋਂ ਦੀ ਹਾਲ ਮਾਰਿਆ ਤੂੰ ਇੱਧਰ ਦੀ, ਕਾਲ ਵਾਲੀ ਆ ਤੈਨੂੰ।
ਚੱਕ ਲਿਆ ਬੈਗ ਬੁੱਢੇ ਨੇ ਨੌਜਵਾਨਾਂ ਨੇ ਤੇ ਪਿੰਡ ਜਾ ਕੇ ਤੇ ਪਿੰਡ ਵਾਲੀ ਜ਼ਿੰਦਗੀ ਤੇ ਉਹੀ ਕਾਰੋਬਾਰ। ਤੇ ਨੌਜਵਾਨ ਨੂੰ ਕੰਮ ਕੀ ਹੈ ਇਹ ਵੀ ਥੋੜਾ ਜਿਹਾ ਦੱਸ ਹੀ ਦਿੰਦੇ ਆ। ਕੱਲ ਘਰੋਂ ਫੋਨ ਆ ਗਿਆ ਸੀ ਇਹਨੂੰ ਕਿ ਸਵੇਰੇ ਭਾਈ ਵੇਲੇ ਸਿਰ ਘਰੇ ਪਹੁੰਚ ਜੀ, ਸਪਰੇਅ ਕਰਨੀ ਆ ਕਹਿੰਦੇ।
ਸਪਰੇਅ ਕਰਨੀ ਹੈ।
ਤੇ ਅੱਜ ਸੋਹਣਾ ਦਿਨ ਲੰਘੂਗਾ ਭਾਈ ਤੇਰਾ, ਹੈ ਹੈਪੀ ਡੇ।
ਨਹੀਂ ਹੈ।
ਲਾ ਲਾ ਬੈਗ ਮੋਢਿਆਂ ਤੋਂ, ਤੈਨੂੰ ਸਪੈਸ਼ਲ ਸਵਾਰੀ ਤੇ ਲਿਜਾਵਾਂਗੇ ਯਾਰ ਗੱਡੀ ਤੇ ਤੈਨੂੰ, ਬਸ ਤਾਂ ਹੀ ਤਾਂ ਕਿ ਅੱਧੇ ਘੰਟੇ 'ਚ ਪਿੰਡ ਪਹੁੰਚਾ ਦਿਆਂਗੇ।
ਕਿਉਂ ਓਏ?
ਬਹਿ ਜਾ, ਬੈਠੋ ਸਰ, ਮੈਂ ਉੱਧਰ ਦੀ ਬਹਿ ਜਾਂਦਾ। ਹੈਂ ਬਾਈ, ਮੈਂ ਕਿਹਾ ਬਹਿ ਜਾ ਗੱਡੀ 'ਚ, ਕਹਿੰਦਾ ਕਿਵੇਂ?
ਮੋਟਰਸਾਈਕਲ
ਮੈਂ ਕਿਹਾ ਬੈਠਦਾ ਸਹੀ, ਇਹਨੂੰ ਦੱਸਿਆ ਹੀ ਨਹੀਂ ਸੀਗਾ ਤੈਨੂੰ ਕਾਰ ਤੇ ਲੈ ਕੇ ਚੱਲਾਂਗੇ। ਚੱਕ ਤੈਨੂੰ ਹੁਣ ਜਾ ਕੇ ਹੋਰ ਵੀ ਜਲਦੀ ਸਪਰੇਅ ਕਰ ਲੇਗਾ।
ਨਾ ਭਰਾ।
ਟਰਾਲਾ ਪੁੱਛਣ ਵਾਲੇ ਬੈੱਡ ਵੱਡਾ ਦਾ ਫੋਨ ਕਰ।
ਬਾਬੇ ਨੂੰ ਪੁੱਛੀ।
ਹੋਰ ਹੁਣ ਟਰਾਲਾ ਪੁੱਛ ਲਾ। ਟਰਾਲਾ ਵੱਡਾ ਦਾ ਸਹੀ ਹੋਊਗਾ।
ਹਾਂ,
ਜੀ ਆਇਆਂ ਨੂੰ welcome.
Welcome Song ਆਇਆ ਸਾਡੇ ਲਈ।
ਹਾਂ, ਮੋਟਰਸਾਈਕਲ ਨਹੀਂ ਖੜਾ ਬਾਈ ਇੱਥੇ।
ਆਹਾ ਬਈ
ਹਾਂ, ਆ ਵੋਟਾਂ ਵਾਲੇ ਫਿਰਦੇ ਮੈਨੂੰ ਲੱਗਦਾ ਨਾ। ਹਾਂ, ਬਸ ਇੱਥੇ ਹੀ ਰੋਕ। ਚਾਹ ਦਾ ਬਾਈ ਦਸ ਮਿੰਟ ਲੱਗਣਗੇ ਯਾਰ, ਰੋਕ ਲਓ ਵੀਰੇ, ਇੱਥੇ ਇੱਥੇ ਰੋਕ ਲਓ, ਰੋਕ ਲਓ, ਰੋਕ ਲਓ, ਰੋਕ ਲਓ।
ਰੋਕਦਾ ਹਾਂ ਇੱਕ ਮਿੰਟ।
ਕੋਈ ਚੱਕਰ ਨਹੀਂ ਖੁੱਲੇ ਥਾਂ 'ਚ। ਹੈ ਬਾਈ, ਦਸ ਮਿੰਟਾਂ ਦਾ ਕੰਮ ਹੈ।
ਹਾਂ ਬਈ ਕਾਹਲੀ ਹੈ ਬਈ, ਨਹੀਂ ਆ ਜਾਂਦੀ।
ਟਰਾਲੀਆਂ ਪਾਈਆਂ ਖੜੀਆਂ ਨੇ।
ਹੋਰ
ਠੀਕ ਹੈ ਮਿੱਤਰਾ।
ਠੀਕ ਆ ਬਈ,
ਚੱਕੀ ਬਿੰਦੂ ਬੈਗ ਜੇ।
ਚੰਗਾ ਬਈ, ਠੀਕ ਹੈ ਕੋਈ।
ਚੰਗਾ ਵੀਰੇ, ਮਿਲਦੇ ਆਂ ਬ੍ਰੇਕ ਤੋਂ ਬਾਅਦ। ਚੰਗਾ ਭਰਾ। ਚੱਕ ਹੀ ਚੱਕ ਲਿਓ। ਵਾਹਿਗੁਰੂ ਜੀ। ਸਹੀ ਆ, ਸਹੀ ਆ। ਤੇ ਨੌਜਵਾਨ ਆ ਕੇ ਉਤਰ ਗਏ ਮੁੜ ਕੁੜ ਕੇ ਬੋਰਡ ਥੱਲੇ।
ਬੋਰਡ ਥੱਲੇ ਲੱਗੀਆਂ ਗੱਡੀਆਂ।
ਹਾਂ, ਤੇ ਭਾਈ ਸਾਹਿਬ ਲਾਡੀ ਨੇ ਸਾਡਾ ਸਵਾਗਤ ਕਰਿਆਗਾ। ਉਹ ਮੁੱਕਰ ਗਿਆ ਭਾਈ ਉਹ। ਸਾਡੇ ਵਾਲਾ ਫੋਨ ਆਈ ਜਾਂਦਾ ਵਿੱਚ।
ਉਹ ਤੇਰੇ ਵਾਂਗੂ ਸਵਾਗਤ ਨਾ ਕਰਦੇ ਹੁਣ ਮੇਰਾ, ਢੋਲ ਢੋਲੀ ਤਿਆਰ ਪਿਆ ਹੋਵੇ ਹੈ। ਚੱਲ ਚੰਗਾ, ਚਾਹ ਪਾਣੀ ਰੋਟੀ ਟੁੱਕ ਖਾ ਪੀ ਲਈ ਆ ਕੇ। ਕਿਵੇਂ ਹੱਲਾ ਡੀ ਭਲਵਾਨ ਹੈ?
ਉਹੀ ਗੱਪ ਮਾਰੀ ਜਾਂਦਾ, ਮੈਂ ਤਾਂ ਕੋਈ ਸਵਾਗਤ ਨਹੀਂ ਕਰਿਆ।
ਹਾਂ ਠੀਕ ਹੈ।
ਸਵਾਗਤ ਤੇਰਾ ਮੱਝਾਂ ਕਰਨੇ ਤਾਂ ਉਡੀਕੀ ਜਾਂਦੇ ਆ।
ਮੱਝਾਂ ਸਾਡੇ ਵਾਲਾ ਦਾ ਫੋਨ ਆਈ ਜਾਂਦਾ ਪਿੰਦਰ ਨੂੰ, ਮੈਂ ਕਿਹਾ ਤੇਰੇ ਵਾਂਗੂ ਨਾ ਸਵਾਗਤ ਕਰਦੇ ਹੁਣ, ਇਹ ਸਪਰੇਅ ਕਰਾਉਣ ਆਇਆ ਹੈਗਾ। ਠੀਕ ਹੈ, ਖੈਰ ਸੁੱਖਾ ਸਾਰੇ ਪਿੰਡ ਠੀਕ ਹੈ।
ਕੱਢੇ ਟੂਰ।
ਵਾਹਿਗੁਰੂ ਜੀ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਉੱਠਣਾ ਨਹੀਂ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬੈਠੇ ਬੈਠੇ ਸਵਾਗਤ ਕਰ ਦੋ। ਹੈਲੋ ਹੈਲੋ ਸਹਿਜ, ਤਾਜ, ਉਰੇ ਆਓ। ਭੱਜੇ ਆਉਂਦੇ ਆ ਨੌਜਵਾਨ। ਸਤਿ ਸ੍ਰੀ ਅਕਾਲ ਮੰਮੀ। ਕੀ ਤਿਆਰ ਕਰਿਆ ਪਿਆ? ਕਿਹੜਾ ਮੋਟਰਸਾਈਕਲ?
ਦੇਖ ਲੈ, ਜਾ ਕੇ ਦੇਖ ਲਓ।
ਸਤਿ ਸ੍ਰੀ ਅਕਾਲ। ਕੌਣ ਬੁਲਾਊ, ਭੁੱਲ ਗਏ?
ਸਤਿ ਸ਼੍ਰੀ ਅਕਾਲ।
ਚਾਚਾ ਜੀ।
ਪਹਿਲਾਂ ਦੇਖ ਕੇ ਆਓ, ਪਹਿਲਾਂ ਦੇਖ ਕੇ ਆਓ, ਪਹਿਲਾਂ ਦੇਖ ਕੇ ਆਓ ਮੋਟਰਸਾਈਕਲ ਕਿਹੜਾ ਤਿਆਰ ਕਰਿਆ ਮੈਂ।
ਹੈਲੋ ਕੁੜੀਏ। ਹੈਲੋ। ਕਾਹਦੇ ਵਾਸਤੇ?
ਆਹ ਵਾਲਾ।
ਆਹ ਵਾਲਾ। ਇਹ ਕਿੱਥੇ ਜਾਵਾਂਗੇ ਆਪਾਂ ਇਹ ਮੋਟਰਸਾਈਕਲ ਤੇ?
ਤੁਹਾਡਾ ਉੱਤੇ, ਤੁਹਾਡਾ ਉੱਤੇ, ਤੁਹਾਡਾ ਉੱਤੇ।
ਵੱਡੀ ਮੰਮੀ ਸਤਿ ਸ੍ਰੀ ਅਕਾਲ। ਹੈ <laughs> ਕੋਈ ਨਾ ਹੁਣ ਹੈ।
ਬੈਗ ਦੇ
ਬੈਗ ਕੀ ਕਰੋਗੇ ਬੈਗ 'ਚ? ਹਾਂ ਵਧੀਆ ਮੰਮੀ, ਚੜ੍ਹਦੀ ਕਲਾ।
ਪਾਣੀ ਪੀਣਾ ਮੁੱਤਾ ਬੈਗ ਪਾਣੀ।
ਪਾਣੀ ਪੀਣਾ? ਪਾਣੀ ਪਿਆ ਦਿੰਦੇ ਸਹਿਜ ਨੂੰ, ਪਾਣੀ ਪਿਆ ਵੀਰ ਨੂੰ। ਹਾਂ ਵਿਹਲੇ ਸੀਗੇ ਬਾਗੇ ਦਸ ਮਿੰਟ। ਅੱਜ ਰੋਟੀ ਨੂੰ ਲੇਟ ਹੋ ਗਈ ਮੰਮੀ।
ਹਾਂ, ਲੇਟ ਹੋ ਗਏ ਬੇਟਾ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ।
ਹਾਂ ਬੈਗ ਤਾਂ ਚੱਕਿਆ ਨਹੀਂ ਜਾਣਾ ਪੁੱਤਰ। ਉਹ ਕਿਵੇਂ ਆ ਗੱਗੂ, ਕਿੱਧਰ ਚੱਲਿਆ? ਤਿਆਰ ਜੋ ਹੋਇਆ ਫਿਰਦਾ
ਨਾਨਕਾ ਨਹੀਂ ਚੱਲ।
ਬੁਲਟ ਨਾਲ ਜਾਣਾ ਗਾ, ਬੁਲਟ ਨਾਲ ਜਾਣਾ।
ਹੈਂ? ਹਾਂ ਇੱਥੇ ਬੁਲਟ ਵਾਲਾ ਹੋਏਗਾ ਹੁਣ ਤੂੰ।
ਦੇਖ,
ਲੈ ਕਰ ਗੱਲ ਭਾਈ।
ਅਰੇ ਉੱਪਰ ਮੀਂਹ ਆ ਰਹਾ ਹੈ। ਚਾਚਾ, ਉਹਨੇ ਮੇਰੇ ਇੱਥੇ ਬੋਲ ਮਾਰੀ।
ਹਾਂਜੀ ਕੋਈ ਨਾ, ਨਿਆਣੀ ਆ ਵਿਚਾਰੀ ਇਹ। ਆਈ ਕਰੀ ਜਾਂਦਾ ਤੂੰ?
ਮੀਂਹ ਆ ਜਾਂਦਾ।
ਮੀਂਹ ਆਈ ਜਾਂਦਾ। ਆਜੋ ਸਹਿਜ, ਆਜੋ ਉਧਰ। ਆ ਤੇਰਾ ਬੰਬੂ ਘਾਟ ਵਿਚਾਲੇ ਲਾਤਾ ਯਾਰ ਲਿਆ ਕੇ ਤੂੰ। ਅੱਛਾ ਜੀ, ਪਕਾ ਲਿਆ ਮੈਂ ਖਾਣਾ ਦਾਣਾ।
ਪਕਾ ਰੱਖਿਆ ਵਾ। ਹੋਰ ਠੀਕ ਠਾਕ ਹੈ?
ਸਤਿ ਸ੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਹਾਂ
ਤੇ ਉਹ ਅੰਬਰ ਦੀ ਵੀ ਬਣਾ ਰੱਖਿਆ, ਰੋਟੀ ਛਕ ਲਾ ਜਾ।
ਚਾਚਾ, ਚਲਾ ਕੇ ਦੇਖੋ ਇਹਨੂੰ, ਚਲਾ ਕੇ ਦੇਖੋ ਇਹਨੂੰ ਭਗਾ ਕੇ ਕੇ
ਕੜੀ ਨਾਲ ਰੋਟੀ ਖਾਵਾਂਗੇ ਅੱਜ। ਹਾਂ ਲੈ ਫੜੀ।
ਹਵਾ ਆਈ ਵੀ ਠੰਡੀ ਠੰਡੀ।
ਕਿਵੇਂ ਆ ਮਿੱਤਰ ਮਨਪ੍ਰੀਤ ਸਿੰਘ? ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਆਇਆ ਕੁੜੀ ਹੋ ਰਿਆ। ਰੋਟੀ ਖਾ ਲਈ ਤੂੰ? ਚੁਰਚ ਲਈ ਆਈਏ। ਰੋਟੀ ਖਾ ਲਈ?
ਇੱਧਰ ਖਾਊਗੀ, ਇੱਧਰ ਖਾਊਗੀ ਆਊ।
ਇੱਧਰ ਖਾਊਗੀ। ਬੈਠੋ ਫਿਰ ਸਾਰੇ ਲਾਣ ਬਣਾ ਕੇ ਲੰਗਰ ਮੈਂ।
ਆ ਕੀ ਲਿਆਂਦਾ ਤੇਰੇ ਵਾਸਤੇ? ਆ ਕੀ ਲਿਆਂਦਾ ਤੇਰੇ ਵਾਸਤੇ ਚਾਚੇ ਨੇ? ਚਾਚਾ ਨੇ
ਕੀ ਲੈਣਾ?
ਆਹਾ।
ਆਹਾ
ਹੂੰ।
ਆਹਾ ਖਾ ਲਾ ਦਾਖਾਂ।
ਆਹਾ।
ਇਹ ਕਾਤੋਂ ਨਹੀਂ ਖਾਣੀਆਂ?
ਹਾਂ।
ਹਾਂ।
ਹਾਂ ਹਾਂ, ਡਾ ਡਾ।
ਖੋਜਾ ਇਹ।
ਸਮੈਲ ਵਾਲੀ ਸੋਹਣੀ ਆਈ ਜਾਂਦੀ ਇਹਦੇ ਚ।
ਅੱਛਾ, ਰੱਖਣੀ ਇੱਕ ਸਾਬਣ ਤੂੰ ਰੱਖ ਲੈ ਪੁੱਤਰ, ਇੱਕ ਲੈ ਜਾ ਕੋਈ ਨੀ, ਜਿਹੜੀ ਮਰਜ਼ੀ ਲੈ ਜਾ, ਜਿਹੜੀ ਵਧੀਆ ਲੱਗਦੀ ਤੈਨੂੰ।
ਬੜਾ
ਸਾਬਣਾਂ ਮੇਰੇ ਦੋ ਨਹਾਉਣ ਵਾਲੀਆਂ।
ਉਹ ਮੁੰਡਾ ਕੀ ਲੈ ਕੇ ਤਾਰਾਂ ਦੀਆਂ?
ਉਹ ਲੈ ਕੁੜੀ ਉਰੇ ਆ ਬਦਾਮ ਆ ਰੱਖ ਗਈ ਦਾਖਾਂ। ਲੈ ਸਹਿਜ ਪੁੱਤਰੀ ਖਾ ਲਓ।
ਰੱਖਾਂ ਤਾਂ ਰੱਖ ਕਰਨੀ। Thank you. ਕਿੱਥੇ ਆ ਮੇਰੇ ਵੱਡੇ?
ਕੀ
ਮੇਰੇ ਕਿੱਥੇ ਆ ਉਹ?
ਲੈ ਕੁੜੀਏ,
ਮੈਂ ਉਹ ਲੈਣਾ।
ਖਾ ਕੇ ਦਿਖਾ ਹੁਣ, ਪਹਿਲਾਂ ਖਾ ਕੇ ਦਿਖਾ ਕਿਵੇਂ ਖਾਏਂਗੀ।
ਡੰਬੂ।
ਇੱਥੇ ਗਰਮੀ ਆ, ਉਹ ਉੱਥੇ ਅੰਦਰ ਚੱਲ ਵੜ, ਅੰਦਰ ਬਹਿ ਜਾ ਉੱਥੇ ਬੱਬੂ ਉਹਨਾਂ ਕੋਲੇ।
ਚਾਚਾ, ਉਹ ਟੈਂਟ ਲੈਣਾ, ਟੈਂਟ।
ਟੈਂਟ ਕਿਹੜਾ ਲੈਣਾ ਤੂੰ?
ਜਿਹੜਾ ਆਏ।
ਉਹ ਤਾਂ ਗਰਮੀ ਆ ਇੱਥੇ, ਗਰਮੀ 'ਚ ਨਹੀਂ ਲੱਗਦਾ ਟੈਂਟ, ਸੰਭਾਲਿਆ ਪਿਆ ਉਹ ਤਾਂ।
ਉੱਥੇ ਛਾਂ ਤੇ ਲੱਗ ਦੂ। ਮਿਲਿਆ ਨਹੀਂ।
ਛਾਂ 'ਚ ਵੀ ਗਰਮੀ ਆਊ ਗੁਰੂ ਜੀ।
ਚਾਚਾ, ਮਿਲਿਆ ਨਹੀਂ।
ਕੀ ਚੱਲ ਕੋਈ ਨਾ, ਉਹ ਰੱਖ ਦਿਆਂਗੇ ਪੁੱਤਰ। ਹੈਂ ਹਾਂ ਪਈ ਆ ਥੱਲੇ। ਬਠਿੰਡੇ ਤੋਂ ਆਉਂਦੇ ਸਾਰ ਘਰਦਿਆਂ ਨੇ ਰੋਟੀ ਖਵਾ ਕੇ ਚਕਾਤੀ ਸੋਟੀ, ਕਹਿੰਦੇ ਭਾਈ ਤੂੰ ਮੱਝਾਂ ਝਾਰ ਕੇ ਲਿਆ।
ਮੱਝਾਂ ਕੀ ਤੂੰ ਫਿਰ ਵੀ ਫਿਰ ਵੀ
ਆ ਲੈ ਨਵਾਂ ਕੰਮ ਤਿਆਰ ਆ, ਫੀਡ ਵੀ ਬਣਵਾ ਕੇ ਲਿਆ ਕਹਿੰਦੇ।
ਫੀਡ ਲੇਟੀ, ਤੇਰੇ ਬਿਨਾ ਕੋਈ ਨਹੀਂ ਗਿਆ, ਤਿੰਨ ਦਿਨ ਹੋ ਗਏ ਮੁੱਕੀ ਨੂੰ।
ਉਹ ਤਾਂ ਕਹਿੰਦਾ ਮੈਨੂੰ ਜ਼ੁਕਾਮ ਲੱਗ ਜਾਂਦਾ ਚੱਕੀ ਤੇ ਜਾ ਕੇ।
ਹੋਰ ਕਹਿੰਦਾ ਮੈਨੂੰ ਤਾਂ ਕਿ ਉਹ ਆ ਰੇਸ਼ਾ ਹੋ ਜਾਊਗਾ।
ਮੈਂ ਛੱਡਦਾ।
ਇੱਧਰ ਆ, ਇੱਧਰ ਆ।
ਹੂੰ ਹੈਓ ਹੈਓ ਆ ਜਾਓ ਭਾਈ ਤੁਸੀਂ ਵੀ ਆ ਜਾ ਆ ਜਾ ਆ ਜਾ। ਲਾਡੀ ਸਾਹਿਬ ਕਿਵੇਂ ਬ੍ਰੇਕ ਲਾ ਲੇ?
ਇਹ ਕਿਵੇਂ ਮੇਰੇ ਨਾਲ ਘੱਟ ਹੀ ਲਾਉਂਦਾ।
ਇਹ ਦੇਖੀ ਇਹ ਯਾਰ ਗੁੰਮੀ ਜੀ ਪਤਾ ਨਹੀਂ ਕੀ ਨਿਕਲਿਆ ਲਾਡੀ ਯਾਰ, ਗੁੰਮੀ ਜੀ ਨਿਕਲਿਆ ਇਹਦੇ ਪਤਾ ਨਹੀਂ ਕੀ ਆ ਉਹ। ਅੱਜ ਤਾਂ ਬਾਵਾ ਜੀ ਲਾ ਲਿਆ ਵੱਧ ਮੱਝਾਂ ਨੇ ਲਾਡੀ। ਬਠਿੰਡਾ ਹੀ ਬਠਿੰਡਾ, ਸਿੱਧਾ ਬਠਿੰਡਾ। ਤੇ ਪਰਸੋਂ ਇੱਕ ਬਾਈ ਕਹੀ ਜਾਂਦਾ ਸੀ ਕਿ ਬਾਈ ਬੱਸ ਚੜ ਗਿਆ ਤੇ ਬਠਿੰਡਾ ਬਠਿੰਡਾ ਕਰਿਆ ਨਹੀਂ ਬਾਈ, ਉਦਣ ਵੀ ਕਰਿਆ ਸੀਗਾ ਮੈਂ ਯਾਰ ਵਿੱਚ ਕਲਿੱਪ 'ਚ ਕੱਟੀ ਕੁੱਟੀ ਤਾਂ ਭਾਵੇਂ ਗਈ ਹੋਵੇ। ਤੇ ਬਾਕੀ ਭਾਈ ਸਾਹਿਬ ਲਾਡੀ ਨਾਲ ਛੋਟੀਆਂ ਛੋਟੀਆਂ ਗੱਲਾਂ ਹੀ ਕਰੀ ਜਾਂਦੇ ਬੈਠੇ ਟੋਬੇ ਦੀ ਕੰਧ ਤੇ। ਤੇ ਲਗਭਗ ਪੱਚੀ ਕੁ ਮਿੰਟ ਹੋ ਗਏ ਮੱਝਾਂ ਵੀ ਆਪਦੇ ਆਹ ਨਜ਼ਾਰੇ ਨਾਲ ਸਵਿਮਿੰਗ ਪੂਲ 'ਚ ਨਹਾਈ ਜਾਂਦੀਆਂ। ਤੇ ਭਾਈ ਸਾਹਿਬ ਲਾਡੀ ਝੋਨਾ ਕਿਵੇਂ ਆ? ਠੀਕ ਆ। ਤੇ ਲਾਡੀ ਆਪ ਥੋੜਾ ਜਿਹਾ ਠੀਕ ਨਹੀਂ ਕਹਿੰਦਾ, ਜ਼ੁਕਾਮ ਨੇ ਥੋੜਾ ਜਿਹਾ ਦਬਦਬਾ ਬਣਾਇਆ ਹੋਇਆ। ਕਿੰਨੇ ਦਿਨਾਂ ਤੋਂ?
ਚਾਰ ਦਿਨਾਂ।
ਚਾਰ ਦਿਨਾਂ ਤੋਂ। ਅੱਜ ਤਾਂ ਫਿਰ ਆਖਰੀ ਦਿਨ ਹੀ ਹੋਊ ਤੇ ਤਿੰਨ ਦਿਨਾਂ ਤੋਂ ਚੌਥੇ ਦਿਨ ਤਾਂ ਠੀਕ ਹੋ ਜਾਂਦਾ।
ਠੰਡਾ ਠੰਡਾ ਪਾਣੀ ਪੀ ਲੈਂਦੇ ਹਾਂ।
ਹੈਂ, ਇਹ ਨੌਜਵਾਨ ਰੈਲੀ ਤੇ ਗਏ ਸੀ ਥੋੜਾ ਜਿਹਾ, ਉੱਥੇ ਮਗਰ ਆ ਗਿਆ ਜ਼ੁਕਾਮ ਤੁਰਿਆ ਹੈ ਹਨਾ। ਹੌਲੀ ਪੂਰੇ ਪਚਵੰਜਾ ਮਿੰਟ ਛੱਪੜ ਦੇ ਨਹਾ ਗਈਆਂ ਆਰਾਮ ਨਾਲ ਬੈਠ ਕੇ, ਤੇ ਨਾਲੇ ਆਪਾਂ ਵੀ ਗੱਲਾਂ ਬਾਤਾਂ ਕਰੀ ਗਏ। ਭਾਈ ਸਾਹਿਬ ਲਾਡੀ ਹੋਰਾਂ ਨਾਲ ਦੋ ਜਣੇ ਹੋਰ ਇਕੱਠੇ ਹੋ ਗਏ ਸੀਗੇ ਇੱਥੇ। ਗੁਰਪ੍ਰੀਤ ਓਏ, ਉਹ ਘਰੇ ਹੱਦੀ ਜਾਂਦੇ ਤੈਨੂੰ। ਤੇ ਨਾਲੇ ਆਪ ਗੱਲੀਂ ਬਾਤੀ ਭਿੜੇ ਰਹੇ ਇੰਨਾ ਚਿਰ, ਪਤਾ ਹੀ ਨਹੀਂ ਲੱਗਿਆ ਕਦੋਂ ਘੰਟੇ ਦੇ ਲਵੇ ਟਾਈਮ ਪਹੁੰਚ ਗਿਆ। ਕਿਹੜੀਆਂ ਇਹ ਤਾਂ ਐਂ ਲਾ ਕੇ ਛੱਡ ਜਾਂਦਾ ਇਹ ਤਾਜਪ੍ਰੀਤ ਸਿੰਘ। ਹੋ ਗਿਆ ਬੰਦ। ਆ ਤਾਜ ਦੀ ਮਰਸਡੀ ਗੱਡੀ ਦੇ ਤੇ ਬਈ ਪੱਟ ਦੀਆਂ ਸਾਰੇ ਕੁਛ ਉਹਨੇ ਪਲੇਟਾਂ ਪਲੂਟਾਂ ਆਈਆਂ ਇੱਥੇ ਆ ਜਿਹੜੀ ਲੱਗੀ ਸੀ ਸਕਰੀਨ ਜੀ। ਤੇ ਇੱਧਰ ਆਪਣੇ ਨੌਜਵਾਨ ਨੇ ਨੀਰਾ ਚਾਰਾ ਪਾ ਲਿਆ, ਸਵਾ ਤਿੰਨ ਵੱਜ ਕੇ ਬਾਰਾਂ ਮਿੰਟਾਂ ਦਾ, ਸ਼ਾਬਾਸ਼। ਤੇ ਆ ਨੀਲਾ ਢੋਲ ਦੋ ਸੌ ਲੀਟਰ ਵਾਲਾ, ਇਹ ਪਹਿਲਾਂ ਪੁਰਾਣੇ ਢੋਲ ਹੁੰਦੇ ਸੀ ਜਿਹੜੇ ਪਹਿਲਾਂ ਸਪਰੇਆਂ ਕਰਦੇ ਹੁੰਦੇ ਸੀ, ਜਿਹੜੇ ਢਾਂਗਿਆਂ ਵਾਲੇ। ਹਾਂ, ਉਹ ਸ਼ਿਕੰਜਾ ਜਿਹਾ ਉਵੇਂ ਹੀ ਪਿਆ ਰੱਖ ਲੈਂਦੇ ਆ, ਕਈ ਵਾਰੀ ਪਾਣੀ ਭਰ ਲੈਂਦੇ, ਇਹਦੇ 'ਚ ਕੰਮ ਆ ਜਾਂਦਾ ਗਾ।
ਮੋਟਰ ਲਿਆਉਣੀ ਪਊ, ਪਾਣੀ ਨੀ ਜੜਦਾ।
ਹਾਂ, ਤੇ ਟੂਟੀ 'ਚ ਪਾਣੀ ਘੱਟ ਆਉਂਦਾ ਕਈ ਵਾਰੀ ਜਦੋਂ ਸੂਆ ਸੁੱਕਿਆ ਹੁੰਦਾ ਗਾ।
ਮੋਟਰ ਲਿਆ ਕੇ ਰੱਖ ਲੈਣੇ, ਦੋ ਤਿੰਨ ਹਜ਼ਾਰ ਦੀ ਆਊਗੀ, ਜਿੱਦੇ ਲੋੜ ਹੋਈ ਉਹਦੇ ਲਾ ਲਿਆ ਕਰਾਂਗੇ।
ਕੋਈ ਲਿਆਵਾਂਗੇ, ਕੋਈ ਨੀ, ਪੈਸੇ ਆਉਣਗੇ ਸਾਰਾ ਵਿੱਚ ਪਾ ਲਾ ਪਾਣੀ।
ਖੜ ਜਾ, ਵਿੱਚ ਨਹੀਂ ਆਈ।
ਤੇ ਨੀਰਾ ਚਾਰਾ ਮਨਪ੍ਰੀਤ ਨੇ ਰਲਾਤਾ। ਮੈਂ ਹੁਣੀ ਉੱਠਿਆ ਸੁੱਤਾ ਬਈ, ਅੱਜ ਸੌਣ ਤੇ ਡਿਊਟੀ ਲਾ ਲਈ। ਮੈਂ ਸਾਢੇ ਗਿਆਰਾਂ ਵਜੇ ਸੁੱਤਾ ਸੀਗਾ, ਤਿੰਨ ਵਜੇ ਨਾਲ ਸੀ ਉੱਠਿਆ, ਉੱਠ ਕੇ ਦੇਖਿਆ ਤੇ ਚੋਬਰ ਨੀਰੇ ਚਾਰੇ ਰਲਾ ਰਲਾ ਰੱਖੀ ਜਾਂਦਾ ਸੀਗਾ। ਹੈਲੋ, ਉਹ ਨੀਰਾ ਨਹੀਂ ਪਾਇਆ ਭਾਈ ਤੈਨੂੰ? ਖਾ ਹਟਿਆ ਲੱਗਦਾ ਤਾਂ। ਹਾਂਜੀ, ਸਵਾਦ ਰਲਾਇਆ ਮੈਂ, ਵਧੀਆ ਰਲਾਇਆ ਮਨਪ੍ਰੀਤ ਨੇ। ਹਾਂ ਸਹੀ ਆ ਕਹਿੰਦੇ। ਓਕੇ ਓਕੇ, ਉਹ ਟੰਗੀ ਹੋਈ ਆ ਪਾਪਾ, ਉਹ ਇੰਨੇ ਨਾਲ ਉਹਦੇ 'ਚ ਕਿਹੜਾ ਸਿੱਧਾ ਵਲ ਪਿਆ ਸੀ। ਠੀਕ ਆ ਜੀ ਸਾਹਿਬ ਜੀ। ਤੇ ਹੁਣ ਇਹਨਾਂ ਨੇ ਡਿਊਟੀ ਮੇਰੀ ਇਹ ਲਾ ਦੀ, ਕਹਿੰਦੇ ਤੂੰ ਭਾਈ ਉਹਦਾ ਪਾਣੀ ਛੱਡ ਖੇਤ ਜਾ ਕੇ, ਨਾਲੇ ਫੀਡ ਬਣਵਾ ਕੇ ਲਿਆਉਣੀ ਆ, ਜਾਂਦੇ ਹੋਏ ਧਰ ਜਾਂਗੇ ਫੀਡ ਫੈਕਟਰੀ ਤੇ। ਉਧਰ ਨੂੰ ਚੱਲਦੇ ਆ ਹੁਣ। ਹਾਂ ਬਸ ਲਿਆਉਣਾ ਗਾ, ਪੰਜਾਹ ਕਿਲੋ ਕਣਕ ਲੈ ਕੇ ਜਾਊਂਗਾ। ਠੀਕ ਆ ਬਾਈ ਜੀ, ਵਾਹਿਗੁਰੂ। ਬਸ ਕਿਵੇਂ ਮਿੱਤਰਾ?
ਹੋਰ ਜੀ।
ਵਧੀਆ। ਸੋਨੀ ਫੀਡ ਬਣਾਵਾਂਗੇ। ਉਹ ਕਿੱਥੇ ਆ? ਉਹ ਵਾਓ ਨੌਜਵਾਨੋ, ਤਕੜੇ ਹੋ? ਸਤਿ ਸ੍ਰੀ ਅਕਾਲ। ਆਹ ਲੈ ਮਿੱਤਰਾ ਪਰਚੀ ਇਹ ਪਰ ਵਾਲੀ, ਪਹਿਲਾਂ ਵਾਲੀ, ਮਤਲਬ ਪਿਛਲੇ ਵਾਰੀ ਵਾਲੀ। ਮੈਂ ਖੇਤ ਜਾਂਦਾ ਯਾਰ, ਪਾਣੀ ਛੱਡਣਾ, ਚਾਰ ਵਜੇ ਲਾਈਟ ਆਊਗੀ। ਉਹ ਉੱਥੇ ਕੰਡੇ ਦੀ ਪਈ ਆ ਕਣਕ।
ਮੰਜਾ
ਹਾਂ, ਆਉਂਦਾ ਹੋਇਆ ਚੱਕ ਲਿਆਉਂ ਚੰਗਾ।
ਉਹ ਪਾ ਦੇ ਨੂਣ ਆਪਾਂ ਪਾਉਂਦੇ ਨਹੀਂ, ਬਸ ਆਹੀ ਸਮਾਨ ਪਾਉਣਾ ਆਪਾਂ।
ਆ ਲੈ ਹੈਂ। ਹਾਂ ਬਸ ਇਹ ਦੇਖ ਦੇਖ ਲਈ ਤੂੰ।
ਆ ਇਹਨੂੰ ਫੜਾਉਣੇ ਆ, ਤੂੰ ਥੱਲੇ ਉਤਰ।
ਇਹ ਵੇਲਾ ਹੋਇਆ ਚਾਰ ਵੱਜ ਕੇ ਪੰਤਾਲੀ ਮਿੰਟਾਂ ਦਾ, ਚਾਰ ਵਜੇ ਲਾਈਟ ਆਉਣੀ ਆ। ਤੇ ਇੱਕ ਤਾਂ ਪਾਈਪਾਂ ਪੂਪਾਂ ਦਾ ਪਾਣੀ ਇੱਧਰ ਉੱਧਰ ਬਦਲਣ ਵਾਲਾ ਪਿਆ ਸੀ ਉਵੇਂ ਹੀ। ਤੇ ਖੈਰ ਮੈਂ ਕਈ ਵਾਰੀ ਕਰਦਾ ਹੁੰਦਾ, ਜਦੋਂ ਐਂ ਟਾਈਮ ਹੋਵੇ ਪਹਿਲਾਂ ਹੀ ਬਦਲ ਕੇ ਰੱਖ ਜਾਂਦਾ, ਫਿਰ ਉਹ ਉੱਥੋਂ ਸਾਹਮਣੇ ਤੋਂ ਇਕੱਲੀ ਮੋਟਰ ਦੀ ਸੁੱਚ ਛੱਡੀ, ਦੋ ਸੂਤੇ ਲਵਾਏ ਤੇ ਇੱਥੋਂ ਮੁੜ ਜਾਂਦੇ ਹੁੰਦੇ ਫਿਰ ਤਾਂ। ਤੇ ਪਾਣੀ ਐਤਕੀ ਚੋਏ ਬਈ ਮੈਨੂੰ ਲੱਗਦਾ ਸਾਡੇ ਵੀ ਉੱਤਰ ਗਏ ਹੋਣਗੇ ਥੱਲੇ, ਸੂਰਤੀਆ ਜ਼ਿਲ੍ਹਾ ਸਰਸਾ। ਤੇ ਚੌਵੀ ਪੱਚੀ ਫੁੱਟ ਤੇ ਸ਼ਾਇਦ ਵਗ ਗਿਆ ਹੋਵੇ ਚੋਆ। ਪਹਿਲਾਂ ਜਿਵੇਂ ਸਿਆਲਾਂ 'ਚ ਬਾਰਾਂ ਤੇਰਾਂ ਕੁ ਫੁੱਟ ਤੇ ਰਹਿੰਦਾ ਹੁੰਦਾ ਗਾ, ਗਰਮੀਆਂ 'ਚ ਚੱਲ ਉੱਤਰ ਜਾਂਦਾ ਹੁੰਦਾ ਥੱਲੇ ਹੀ ਪੰਦਰਾਂ ਸੋਲਾਂ ਫੁੱਟ ਤੇ, ਸਤਾਰਾਂ ਅਠਾਰਾਂ ਫੁੱਟ ਤੇ ਹੋ ਜਾਂਦਾ ਸੀਗਾ। ਤੇ ਸਾਡੇ ਤੀਜਾ ਸਾਲ ਆ ਵੀ, ਮਤਲਬ ਤਿੰਨ ਸਾਲ ਹੋ ਗਏ ਨਰਮਾ ਹੁਣ ਹਟ ਗਿਆ। ਪਹਿਲਾਂ ਨਰਮੇ ਨੂੰ ਤਾਂ ਸਾਰੇ ਤਿੰਨ ਕੁ ਪਾਣੀ ਲੱਗਦੇ ਹੁੰਦੇ ਸੀਗੇ ਬਈ, ਨਰਮੇ ਦਾ ਸਾਨੂੰ ਵਧੀਆ ਨਜ਼ਾਰਾ ਲੱਗਦਾ ਹੁੰਦਾ ਸੀਗਾ। ਤੇ ਖੈਰ ਝੋਨਾ ਵੀ ਠੀਕ ਹੈ ਕੰਮ, ਉਹ ਆਦੀ ਜਿਹਾ ਹੋ ਜਾਂਦਾ ਜਿਵੇਂ ਹੌਲੀ ਹੌਲੀ ਬੰਦਾ, ਜਿਵੇਂ ਬਹੁਤੇ ਵੀਰ ਹੋਣੇ ਪਹਿਲਾਂ ਤੋਂ ਲੱਗਦੇ ਆ ਝੋਨੇ ਚਾਲੀ ਚਾਲੀ ਪੰਜਾਹ ਪੰਜਾਹ ਸਾਲ ਹੋ ਗਏ ਜਿੱਥੇ, ਉਹਨਾਂ ਨੂੰ ਨੋਰਮਲ ਲੱਗਦੀ ਉਹ ਗੱਲ। ਹੌਲੀ ਹੌਲੀ ਚੱਲ ਸਾਨੂੰ ਵੀ ਉਵੇਂ ਇਹ ਨੋਰਮਲ ਲੱਗਣ ਲੱਗ ਜੂਗੀ ਝੋਨੇ ਵਾਲੀ ਗੱਲ। ਤੇ ਪਹਿਲਾਂ ਸਾਨੂੰ ਨਰਮੇ ਵਾਲੀ ਵਧੀਆ ਉਵੇਂ ਸੋਹਣਾ ਸੁੱਖ ਲੱਗਦਾ ਹੁੰਦਾ ਸੀ ਵੀ ਨਰਮਾ ਬੀਜਿਆ ਚੱਲ ਲੋਟ ਆ ਕੰਮ ਉਹਦੀ। ਬਸ ਅੱਜ ਕੱਲ੍ਹ ਜਾ ਕੇ ਖਿੱਚ ਪੈਂਦੀ ਸੀ ਚੁਗਾਈ ਸਮੇਂ, ਬੰਦਾ ਰੋਜ਼ ਰੋਜ਼ ਬੰਦੇ ਲਿਆਉਣੀ, ਲੇਬਰ ਤੋਲਣੇ, ਘਰੇ ਛੱਡਣੇ, ਜੇ ਵੋ ਉਹੋ ਜਿਹਾ ਕੰਮ ਹੁੰਦਾ ਸੀਗਾ। ਤੇ ਖੈਰ ਗੱਲ ਕੀ ਕਰਦਾ ਸੀ, ਉਹ ਗੱਲ ਤਾਂ ਹੋਰ ਹੀ ਪਾਸੇ ਗੱਡੀ ਪਰੜੀ ਤੋਂ ਉਤਰ ਗਈ ਮੈਨੂੰ ਲੱਗਦਾ। ਚੌਲ ਚੌਲ ਖਾਣ ਦੇ ਪਹਿਲਾਂ ਤਾਂ ਆਹ ਆਦਤ ਕਿਹਨੂੰ ਕਿਹਨੂੰ ਆ ਬਈ, ਮੈਂ ਜਦੋਂ ਵੀ ਆਉਣਾ ਉਦੋਂ ਹੀ ਲੱਗ ਜਾਣਾ। ਇਹ ਕਵੇਰੀ ਚਾਰ ਸੌ ਅਠਾਹਠ ਆਪਣਾ, ਤੇ ਬਸ ਇਹਨੂੰ ਇਹੀ ਪਾਣੀ ਲਾਵਾਂਗੇ ਸ਼ਾਇਦ ਮਗਰਲਾ, ਇਹਦੇ 'ਚ ਹੀ ਪਾਣੀ ਛੱਡ ਕੇ ਜਾਊਂਗਾ ਅੱਜ। ਤੇ ਪਾਣੀ ਮੋਟਰਾਂ ਥੱਲੇ ਉਤਰ ਗਿਆ ਚੋਆ ਹੁਣ। ਬਹੁਤੇ ਵੀਰਾਂ ਜਿਨ੍ਹਾਂ ਦੇ ਮੋਨੋ ਬਲਾਕ ਆ, ਆਪਣੇ ਇੱਕ ਮੋਨੋ ਬਲਾਕ ਆ, ਇੱਕ ਮੱਛੀ ਆ, ਦੋ ਮੋਟਰਾਂ ਨੇ ਉਰੇ। ਮੋਨੋ ਬਲਾਕ ਦਾ ਸੂਤਾ ਲਵਾ ਕੇ ਜਾਣਾ ਪੈਂਦਾ ਗਾ।
ਤੇ ਕਈ ਸੂਤੇ ਲੱਗ ਜਾਂਦੇ ਆ। ਹੁਣ ਹੋਰ ਵੀ ਮੋਨੋ ਬਲਾਕ ਵਾਲੇ ਵੀਰ ਜਦੋਂ ਲਾਈਟ ਆਉਂਦੀ ਆ ਰਾਤ ਨੂੰ ਬਾਰਾਂ ਵਜੇ ਵੀ ਕਈ ਵਾਰੀ ਚਲਾ ਕੇ ਜਾਂਦੇ ਆ। ਹੋਰ ਵੀ ਇੱਥੇ ਰਾਤ ਨੂੰ ਮੋਟਰਸਾਈਕਲ ਫਿਰਦੇ ਹੁੰਦੇ, ਪਤਾ ਲੱਗ ਜਾਂਦਾ ਜਿੱਦੇ ਰਾਤ ਨੂੰ ਬਾਰਾਂ ਵਜੇ ਲਾਈਟ ਆਉਂਦੀ ਆ ਕਿ ਬਈ ਸੂਤੇ ਲਵਾ ਕੇ ਗਏ ਹੋਣਗੇ। ਤੇ ਸਾਡੇ ਪਾਣੀ ਉੱਤੇ ਰਹਿਣ ਦਾ ਕਾਰਨ ਪਹਿਲਾਂ ਤਾਂ ਅਸੀਂ ਇਹ ਵੀ ਮੰਨਦੇ ਹੁੰਦੇ ਸੀ ਕਿ ਵੀ ਆਪਣੇ ਏਰੀਏ 'ਚ ਝੋਨਾ ਵੱਧ ਲੱਗਦਾ ਗਾ, ਆ ਨਰਮਾ ਵੱਧ ਹੁੰਦਾ ਗਾ, ਝੋਨਾ ਘੱਟ ਹੁੰਦਾ ਗਾ, ਤੇ ਤਾਂ ਕਰਕੇ ਵੀ। ਤੇ ਦੂਜਾ ਨਹਿਰਾਂ ਸੂਏ ਨੇੜੇ ਵੱਧ ਆ ਗਏ ਤੇ ਉਹ ਕਾਰਨ ਵੀ ਮੰਨਦੇ ਆ। ਹੁਣ ਐਤਕੀ ਮਤਲਬ ਤੀਜਾ ਕੁ ਸਾਲ ਆ ਝੋਨਾ ਵੀ ਨਰਮਾ ਹੁਣ ਹਟ ਗਿਆ, ਕੋਈ ਹੋਰ ਸਾਧਨ ਹੀ ਹੈ ਨਹੀਂ ਬਈ ਬੰਦਾ ਕੀ ਕਰੇ। ਫਿਰ ਹੁਣ ਝੋਨਾ ਲਾ ਲੈਂਦੇ ਆ ਤੇ ਹੁਣ ਫਿਰ ਪਾਣੀ ਦਾ ਵੱਧ ਸੂਤੇ ਵੱਜਦੇ ਨੇ, ਤਾਂ ਥੱਲੇ ਹੋ ਗਿਆ ਥੋੜ੍ਹਾ ਜਿਹਾ ਪਾਣੀ। ਤੇ ਬਾਕੀ ਲੋਟ ਆ ਮਾਹੌਲ, ਤਿੰਨਾਂ ਚਾਰਾਂ ਦਿਨਾਂ ਬਾਅਦ ਖੇਤ ਆਏਗਾ, ਅੱਛਾ ਲੱਗ ਰਿਹਾ। ਕੀੜੇ ਹੈ ਹੀ ਨਹੀਂ ਯਾਰ ਅੱਜ ਇੱਥੇ, ਵਾਗੇ ਕਿਸੇ ਪਾਸੇ ਘਰ ਛੱਡ ਕੇ। ਆਹ ਪਹਿਲਾਂ ਨੱਕਾ ਨਾ ਕਰ ਲਈ, ਫਿਰ ਛੱਡਦੇ ਆ ਸੁੱਚ। ਹਰੇ ਚਾਰੇ ਦੀ ਵੀ ਲਗਭਗ ਸਮਾਪਤੀ ਆ, ਉਹ ਪਰਲੀ ਦੋਗੀ ਜੀ ਰਹਿ ਗਈ ਸਿਰੇ ਜੇ ਤੇ। ਚਾਰ ਵੱਜ ਕੇ ਇੱਕ ਮਿੰਟ ਹੋ ਚੁੱਕਿਆ, ਲਾਈਟ ਹੋ ਰਹੀਆਂ ਪਧਾਰ ਚੁੱਕੀਆਂ ਨੇ। ਉਹ ਬੱਲੇ, ਉਹ ਅਗਲੀ ਮੋਟਰ ਚਲਾਉਣੀ ਆਪਾਂ। ਵਾਹਿਗੁਰੂ ਜੀ। ਚਾਰ ਸੌ ਇਕਿਆਸੀ ਲਾਈਟ। ਚੱਲ ਆਪਾਂ ਕਰਦੇ ਹਾਂ ਜੀ ਚੈੱਕ। ਕੁਝ ਸਬੂਤੇ ਲਵਾਉਣ ਤੋਂ ਬਾਅਦ ਪ੍ਰੋਗਰਾਮ ਓਕੇ ਆ। ਤਿੰਨ ਸੌ ਪਚੱਤਰ ਲਾਈਟ, ਗਿਆਰਾਂ ਦਾ ਲੋਡ ਆ, ਦਸ ਦੀ ਮੋਟਰ, ਹਾਂ ਨੱਬੇ ਕੁ ਫੁੱਟ ਬੋਰ, ਦਸ ਫੁੱਟ ਖੂਹ। ਤੇ ਹੁਣ ਬਾਬਾ ਮੋਨੋ ਬੁਲਾ ਕੇ ਇੱਧਰ ਤੰਗ ਜੇ ਕਰਨ ਲੱਗ ਗਈਆਂ, ਝੋਨੇ ਝੂਨੇ ਲੱਗਣ ਕਰਕੇ ਭੱਜ ਦੌੜ ਫਿਰ ਬਾਹਲੀ ਹੁੰਦੀ ਆ। ਤੇ ਰੱਬ ਸੁੱਖ ਰੱਖੇ, ਅਗਲੇ ਸਾਲ ਤੱਕ ਮੱਛੀ ਪਾਉਣੀ ਪਊਗੀ ਇਹ ਵੀ। ਹੁਣ ਫਿਰ ਬਾਹਲਾ ਚਿਰ ਕੰਮ ਨਹੀਂ ਦਿੰਦੀਆਂ। ਜਿਵੇਂ ਵੀ ਜਿਹੜੇ ਵੀਰ ਕਹਿੰਦੇ ਹੁੰਦੇ ਸਾਡੇ ਤਾਂ ਬਈ ਸਾਰੀਆਂ ਮੱਛੀਆਂ ਨੇ, ਤੁਹਾਡੇ ਵੀ ਪਹਿਲਾਂ ਪਿਓ ਦਾਦਿਆਂ ਤੋਂ ਪੁੱਛੋ ਬਈ ਆਹੀ ਕੰਮ ਹੁੰਦਾ ਸੀਗਾ, ਵੀ ਰੱਖ ਕੇ ਹੌਲੀ ਹੌਲੀ ਬੰਦਾ ਬਦਲਾ ਦਿੰਦਾ। ਜਿਵੇਂ ਮਤਲਬ ਐਂ ਮੰਨ ਲਓ ਹੁਣ ਪਾਣੀ ਦਾ ਚੋਆ ਥੋੜ੍ਹਾ ਜਿਹਾ ਥੱਲੇ ਵਗ ਗਿਆ, ਪੰਜ ਸੱਤ ਫੁੱਟ ਇੰਨੇ ਨਾਲ ਹੀ ਬਸ ਇਹ ਸੂਤੇ ਲੱਗਣ ਲੱਗ ਗਏ ਬਈ। ਪਹਿਲਾਂ ਬਸ ਸੁੱਚ ਛੱਡ ਜਾਂਦੇ ਸੀ, ਐਵੇਂ ਪਤਾ ਹੀ ਹੁੰਦਾ ਸੀਗਾ ਚੱਲ ਜੂਗੀ। ਤਾਂ ਫਿਲਹਾਲ ਇੱਕ ਕਿੱਲਾ ਪਹਿਲਾਂ ਉਤਲਾ ਪਾਣੀ ਦਾ ਛੱਡਿਆ ਹੋਇਆ, ਉਹ ਭਰ ਕੇ ਫਿਰ ਸ਼ਾਮ ਤੱਕ ਘਰਾਂ ਨੂੰ ਰਵਾਨਗੀ ਕਰਾਂਗੇ। ਤੇ ਜਾਂਦੇ ਹੋਏ ਆਪਣੀ ਫੀਡ ਉਹਨਾਂ ਨੇ ਬਣਾ ਕੇ ਰੱਖਤੀ, ਉਹ ਟਮਾਟਰ ਫੀਡ ਬਣਾਉਣੇ ਹੁੰਦੇ ਆ, ਥੋੜ੍ਹੇ ਜਿਹੇ ਦਿਨ ਚੱਲ ਜਾਂਦੀ ਆ। ਪੰਜਾਹ ਕਿਲੋ ਕਣਕ ਤੇ ਬਾਕੀ ਉਹ ਔਲਾ ਕਾ ਤੁਕਾ ਰਲਾ ਦਿੰਦੇ ਆ ਵਿੱਚ ਜਿਹੜਾ ਕੁਛ ਉਹ ਪਾਉਣਾ ਹੁੰਦਾ ਆਪਣੇ ਮੱਝਾਂ ਗਾਵਾਂ ਦੇ ਦੁੱਧ ਦੇ ਹਿਸਾਬ ਨਾਲ। ਚੈੱਕ। ਵਾਹਿਗੁਰੂ। ਆ ਗਵਾਂਢੀ ਮਿੱਤਰ ਸੀਰੇ ਦਾ ਨਰਮਾ ਉਹ ਐਤਕੀ ਤਾਂ ਚੱਲ ਊਂ ਹੀ ਦਬਿਆ ਜਿਹਾ ਰਹਿ ਗਿਆ ਸੀ, ਫਿਰ ਵੀ ਦੇਖਣ ਨੂੰ ਚੱਲ ਹੁਣ ਠੀਕ ਹੋ ਜਾਂਦੇ ਆ। ਊਂ ਵਿੱਚ ਭਾਰ ਪੂਰਾ ਹਿੱਸਾ ਵੈਸੇ ਹੁੰਦਾਗਾ। ਅੱਗੇ ਨਰਮੇ ਹੁੰਦੇ ਸੀ ਛੇ ਫੁੱਟ, ਸੱਤ ਫੁੱਟ, ਅੱਠ ਫੁੱਟ, ਵਿੱਚ ਬੰਦੇ ਤੁਰੇ ਫਿਰਦੇ ਦੇਖਦੇ ਨਹੀਂ ਹੁੰਦੇ ਸੀ। ਆਵਾਜ਼ਾਂ ਮਾਰ ਮਾਰ ਪੁੱਛਣਾ ਪੈਂਦਾ ਸੀ, ਭਾਈ ਕਿੱਥੇ ਜੇ ਚੁਗ ਰਹੇ ਹੋ ਤੇ ਕਿੱਥੇ ਜੇ ਤੁਹਾਡੀਆਂ ਪੰਡਾਂ ਨੇ। ਤੇ ਹੁਣ ਕੰਮ ਜਮੀ ਇਹੋ ਜਿਹੀ ਹੋ ਜਾਂਦਾ, ਹੁਣ ਬਸ ਇਹਦੀ ਲਾਟ ਜੀ ਨਿਕਲ ਗਈ, ਇਹ ਸੁੱਕ ਜੂਗਾ। ਇਹ ਤੋਂ ਬਾਅਦ ਸਮਾਂ ਪੰਜ ਵੱਜ ਕੇ ਪੰਦਰਾਂ ਮਿੰਟਾਂ ਦਾ। ਠੀਕ ਹੈ, ਸ਼ੁਕਰੀਆ ਬਾਈ।
ਉਹ ਕੁੱਟ ਪਹਿਲਾਂ ਆਪਾਂ ਕੁੱਟ ਤਾਂ ਲੈ ਇਹਨੂੰ।
ਪਾ ਗੱਟਾ ਲੰਮਾ ਹਿੱਲਣਾ ਹੀ ਨਹੀਂਗਾ।
ਨਾ ਆ ਘੱਟ ਪਰੇ ਹਾਈ ਜਵਾੜਾ ਪਾ ਦੇ। ਚੱਲ ਮੂਰੇ
ਚੈੱਕ। ਇਹਦੀ ਸੀਟ ਵੱਡੀ ਹੁੰਦੀ ਹੈ ਨਾ, ਤਾਂ ਐ ਕੰਮ ਲੋਟ ਆ ਜਾਂਦਾ।
ਤੇਰੇ ਵਾਲੇ ਪਾਸੇ
ਇੱਧਰ ਵਾਧਾ।
ਫਿਰ ਐਂ ਕਰ ਲਾ।
ਨਾ ਮੈਂ ਰੱਖ ਦੂੰਗਾ ਲਾਉਣੇ ਕਰਕੇ ਹੁਣੀ। ਹੂੰ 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 ਪਾਣੀ ਤਾਂ ਸਾਰੀਆਂ ਨੂੰ ਧਰ ਕੇ ਦੇਖ ਲਿਆ ਮੰਮੀ, ਦੁਬਾਰੇ ਪੀਤਾ ਨਹੀਂ।
ਚਾਰ ਚਾਰ ਪੰਜ ਪੰਜ ਬਾਲਟੀਆਂ ਤੂੜੀ ਆਈ ਤਾਂ ਪੀਤੀਆਂ ਨੇ।
ਠੀਕ ਹੈ। ਸਮਾਂ ਹੋਇਆ ਸੱਤ ਵੱਜ ਕੇ ਇੱਕ ਮਿੰਟ ਦਾ। ਪ੍ਰੋਗਰਾਮ ਆਪਣਾ ਅੱਜ ਦਾ ਸਮਾਪਤੀ ਦੇ ਵੱਲ ਨੂੰ, ਤੇ ਅੱਜ ਦੇ ਦਿਨ ਦੀ ਕਹਾਣੀ ਇੰਨੀ ਕੁ ਹੀ ਸੀ ਤੇ ਮਾਤਾ ਦੀ ਹਾਜ਼ਰੀ ਕਬੂਲ ਕਰੋ ਜੀ।
ਸਤਿ ਸ੍ਰੀ ਅਕਾਲ ਬੇਟਾ ਤੁਹਾਨੂੰ ਸਾਰਿਆਂ ਨੂੰ ਧੰਨਵਾਦ ਤੁਹਾਡੇ ਜਿੰਨੇ channel ਤੇ ਜੁੜੇ ਹੋ, ਪੁੱਤ ਧੀ ਭੈਣ ਭਾਈ ਭਾਣਜੇ ਭਤੀਜੇ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਮੇਰੇ ਵੱਲੋਂ।
ਠੀਕ ਹੈ ਜੀ,
ਤੇ ਲਾਇਕ ਕਮੈ ਲਾਇਕ ਕਰੋ, ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਵੀ ਭੇਜਿਆ ਕਰੋ ਵੀ ਕੈਸਾ ਲੱਗਿਆ ਗੁਰਸੇਵ ਦਾ ਬਲੌਗ ਗੁਰ ਦਾ। ਤੇ ਧੁਰ ਤੋਂ ਲੈ ਕੇ ਧੁਰ ਤੱਕ ਬਲੌਗ ਜ਼ਰੂਰ ਦੇਖਣਾ, ਅੱਧ ਵਿਚਾਲੇ ਛੱਡਣਾ। ਤੇ ਧੰਨਵਾਦ ਭਾਈ ਸਾਹਿਬ। ਤੇ ਹੁਣ ਤੂੰ ਕਰ ਲਾ ਆਪਦਾ ਆਪਦਾ ਕਰ ਲਾ ਹੁਣ ਵਿਹਾਰ ਤਿਉਹਾਰ।
ਠੀਕ ਹੈ ਜੀ, ਧੰਨਵਾਦ ਮਾਤਾ ਜੀ ਤੁਹਾਡਾ ਵੀ। ਤੇ ਹਾਂ, ਬਠਿੰਡੇ ਤੋਂ ਵਾਪਸੀ ਆ ਕੇ ਦੁਪਹਿਰ 'ਚ ਬਈ ਮੈਂ ਸੌਂ ਗਿਆ ਤੇ ਉਸ ਤੋਂ ਬਾਅਦ ਆਪਦੇ ਉਹੀ ਕੰਮਾਂ ਕਾਰਾਂ ਤੇ ਡਿਊਟੀ। ਤੇ ਫਿਲਹਾਲ ਇੰਨਾ ਕੁ ਸੀ ਆਪਣਾ ਅੱਜ ਦੇ ਦਿਨ ਦਾ ਮਾਹੌਲ, ਤੇ ਮਿਲਦੇ ਹਾਂ ਕੱਲ੍ਹ ਨੂੰ ਸਵੇਰੇ ਸੱਤ ਵਜੇ ਨਵੇਂ ਪ੍ਰੋਗਰਾਮ ਦੇ ਨਾਲ। ਜੁੜੇ ਰਹੋ channel ਦੇ ਨਾਲ। ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।